ਤੁਸੀਂ ਰਹਿ ਪਏ ਹੋ ਘਰੇ।
ਤੈਨੂੰ ਕਿਉਂ ਛੱਡਿਆ?
ਮੈਨੂੰ ਨੀ ਪਤਾ।
ਉਹ ਤਾਂ ਕਹਿੰਦੇ ਕੱਲ੍ਹ ਨੂੰ ਆਇਓ।
ਉਹ ਕਹਿੰਦੇ ਵੀਰਵਾਰ ਆ।
ਕਿਉਂ?
ਉਹ ਕਹਿੰਦੇ ਵੀਰਵਾਰ, ਕਹਿੰਦਾ ਵੀਰਵਾਰ ਨੂੰ ਮੈਂ ਕਹਿੰਦੇ ਅਸੀਂ ਉਹ ਨਹੀਂ ਕਰਨ ਦੇਣਾ, ਮੁੜਨ ਨਹੀਂ ਦੇਣਾ।
ਮੈਨੂੰ ਨੀ ਪਤਾ ਵੀ ਮੈਂ ਤਾਂ ਜਾਊਂਗਾ, ਕੋਈ ਮਰਜ਼ੀ ਹੋ ਜਾਏ।
ਤੈਨੂੰ ਬੱ ਤੈਨੂੰ ਬੱਸ ਚੜ੍ਹਾ ਦਈਏ ਹੈਂ?
ਹੂੰ।
ਚੱਲ ਖਾ ਅਮਰੂਦ ਜਦੋਂ ਚੜਾਵਾਂ ਬੱਸ।
ਕੱਪੜੇ ਮੇਰੇ।
ਕੱਪੜੇ ਹੁਣ ਉੱਥੇ ਹੀ ਬਣਾ ਲਈ, ਉਹਨਾਂ ਨੂੰ ਕਹਿ ਦੀ ਕੱਪੜੇ ਲੈ ਦਿਓ ਮੈਨੂੰ।
ਕੁੜਤਾ ਪਜਾਮੇ।
ਹੈਂ?
ਤੂੰ ਤਾਂ ਪੜਾਦਾ ਠੀਕ ਆ।
ਅੱਛਾ ਅੱਛਾ ਤੇ
ਬੱਸ ਦੀ ਟਿਕਟ।
ਬੱਸ ਜਿਹੜਾ ਬੱਸ ਵਾਲੇ ਨੂੰ ਕਹੀ ਸਟੂਡੈਂਟ ਆ।
ਆਹੋ।
ਪੜ੍ਹਦਾ ਤਾਂ ਹੈਗੀ ਆ ਤੂੰ, ਫਿਰ ਪੜ੍ਹਦਾ ਸਟੂਡੈਂਟ ਤਾਂ ਹੁੰਦਾ ਹੀ ਆ। ਕੀ
ਚਾਦਰ ਚਾਦਰ ਤੇ ਬੰਨੇ ਵੀ ਜਾਣਗੇ। ਉਹ ਗੱਲ ਹੀ ਕਰਦਾ ਮੈਂ ਵੀ।
ਕੀ ਕਹੇਗਾ?
ਕਹੂੰਗਾ ਸੂਬੇ ਜਾਂ
ਫਿਰ ਉਹ ਕਹਿਣਗੇ ਦਿਖਾ ਕੀ ਆ ਤੇਰੇ ਕੋਲ ਸਟੂਡੈਂਟ ਦਾ, ਫਿਰ ਕੀ ਦਿਖਾਵੇਂਗਾ?
ਕਿਤਾਬ।
ਕਿਤਾਬ ਕਿਹੜਾ ਤੂੰ ਲੈ ਕੇ ਜਾਵੇਂਗਾ?
ਪਰ ਮੈਂ ਕੀ ਕਰੂੰਗਾ?
ਕਿਹੜੇ ਸਕੂਲ 'ਚ ਪੁੱਛਿਆ ਪੜ੍ਹਾਉਣਾ ਪੜ੍ਹਦਾ ਫੇਰ?
ਐਮ ਜੀ ਕਾਲ ਮੈਂ ਤੇ ਹਮਤ ਪੁਲਾ।
ਤੇ ਜੇ ਉਹਨਾਂ ਨੇ ਕਿਹਾ ਗੱਲ ਕਰਾ ਉਹਨਾਂ ਨਾਲ ਫੇਰ?
ਮੈਂ ਕਹੂੰਗਾ ਫੋਨ ਨਹੀਂ ਹੈਗਾ।
ਤੇ ਫਿਰ ਕਾਹਦਾ ਸਟੂਡੈਂਟ ਆ, ਕਹਿਣਗੇ ਫੋਨ ਹੀ ਹੈ ਨਹੀਂ।
ਮੈਨੂੰ ਨਹੀਂ ਪਤਾ ਉਹ ਫਿਰ ਮੈਂ ਤੇਰਾ ਫੋਨ ਲੈ ਜਾਊਂ।
ਤੂੰ ਤਾਂ ਫੋਨ ਦੇਖ ਦੇਖ ਬੈਟਰੀ ਲੋ ਕਰ ਦੇਂਗਾ ਜੀ।
ਨਹੀਂ ਕਰਦਾ।
ਸੱਚੀ ਜਾਣਾ ਅੱਜ, ਕੱਲ੍ਹ ਨੂੰ ਚੱਲ ਗਏ?
ਅੱਜ। ਹਾਂ, ਪਲੀਜ਼ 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 ਅੱਜ ਹੀ ਚੱਲਾਂਗੇ।
ਹੂੰ। ਕੀ ਕਿਹੜੀ ਪਲੀਜ਼?
ਅੱਜ ਹੀ ਚੱਲਾਂਗੇ ਪਲੀਜ਼।
ਆ ਨਾ ਖਾ ਪੁੱਤ, ਛੱਡ ਦੇ ਥੁੱਕ ਦੇ। ਓਏ, ਮੈਂ ਤੈਨੂੰ ਉਹ ਕਿਹਾ ਸੀ ਵਿੱਚ ਨੂੰ।
ਮੈਨੂੰ ਨੀ ਪਤਾ ਬਈ ਚੱਲਾਂਗੇ।